ਦੇ ਵਿੱਚ ਰੀਤ ਸੀ ਜਦੋਂ ਵੀ ਕਿਤੇ ਕੋਈ ਖੁਸ਼ੀ ਗਮੀ ਦੇ ਪ੍ਰੋਗਰਾਮਾਂ ਚ ਆਪਿੰਗਾ ਚ ਆਉਂਦੇ ਸੀਗੇ ਸੜਕਾਂ ਦਾ ਸੂਹ ਹਲਕਾ ਖਰੜ ਦੇ ਵਿੱਚ ਬੁਰਾ ਹਾਲ ਹੈ ਹੁਣ ਮੌਸਮ ਖੁੱਲਿਆ ਅਸੀਂ ਕੋਈ ਪੋਲਿਟੀਕਲ ਸਟੰਟ ਨਹੀਂ ਕਰਨਾ ਚਾਹੁੰਦੇ ਸੀ ਵੀ ਜਲਦੀ ਚ ਮੀਂਹ ਝਾਕੇ ਫਟਾਫਟ ਪ੍ਰੀਮਿਕਸ ਪਾਉਣ ਲੱਗ ਜਾਈਏ ਤੇ ਮੂਰਖੇ ਮੀਂਹ ਉਹਨੂੰ ਸਾਰਾ ਖਰਾਬ ਕਰ ਦੇਵੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਅਸਤੀਫਾ ਦੇ ਕੇ ਭੱਜ ਕੇ ਨਹੀਂ ਸਰਨਾ ਸਾਡੇ ਲੋਕਾਂ ਨੇ ਉਹਨਾਂ ਨੂੰ ਮੰਡੇਟ ਦਿੱਤਾ ਹੈ ਉਹ ਆਪਦਾ ਫਰਜ਼ ਨਿਭਾਉਣ ਤੇ ਸਾਡਾ ਲੋਕਾਂ ਨੂੰ ਇਸ ਨਰਕ ਚੋਂ ਕੱਢਣ ਮੈਂ ਅਪੀਲ ਕਰਦਾ ਵੀ ਤੁਹਾਡੇ ਕੋਲ ਸਾਲ ਰਿਹਾ ਵੀ ਇਦਾਂ ਦਾ ਹਾਲ ਨਾ ਹੋਵੇ ਵੀ ਲੋਕ ਮੁੜ ਕੇ ਤੁਹਾਨੂੰ ਪਿੰਡਾਂ ਚ ਨਾ ਵੜਨ ਦੇ ਕੱਲ੍ਹ ਸਾਡੇ ਮਾਨਯੋਗ ਪੀਐਮ ਸਾਹਿਬ ਵੀ ਆਏ ਨੇ ਉਹ ਵੀ ਪੰਜਾਬ ਨਾਲ ਬੜਾ ਮਜ਼ਾਕ ਕਰਕੇ ਗਏ ਨੇ 1600 ਕਰੋੜ ਇੱਕ ਪੰਜਾਬ ਵਰਗੀ ਵੱਡੀ ਸਟੇਟ ਲਈ ਤੁਸੀਂ ਕਹਿ ਰਹੇ ਹੋ ਕਿ ਮੈਡਮ ਨੇ ਕੰਮ ਨਹੀਂ ਕੀਤਾ ਜਾਂ ਕਿਤਨੇ ਕਿਤੇ ਕੰਮ ਸਲੋ ਹੋ ਰਿਹਾ ਪਰ ਮੈਡਮ ਕਹਿ ਰਹੇ ਆ ਵੀ ਸਿਰਫ ਬਰਸਾਤਾ ਕਰਕੇ ਕੰਮ ਰੁਕਿਆ ਹੋਇਆ ਸੀ ਪਿੰਡਾਂ ਦੀਆਂ ਸੜਕਾਂ ਦੇ ਜਿਆਦਾਤਰ ਟੈਂਡਰ ਹੋਏ ਹੋਏ ਨੇ ਪ੍ਰਸ਼ਾਸਨ ਤੋਂ ਬਾਅਦ ਬਣਾ ਬਣਾ ਦਵਾਂਗੇ ਲੱਗਦਾ ਬਣੇਂਗਾ ਟਿਕਾਣੇ ਵਿੱਚ ਪੁੱਟ ਪੁੱਟ 2-2 ਫੁੱਟ ਦੇ ਟੋਏ ਨੇ ਤਾਂ ਇਸ ਕਰਕੇ ਸਾਨੂੰ ਲੋੜ ਹੈ ਅਗਲੀ ਵਾਰ ਵੀ ਸਿਆਣੇ ਹੋਣ ਦੀ ਇਦਾਂ ਦੀ ਪਾਰਟੀ ਨਾ ਚੁਣ ਲਿਓ ਤੇ ਇਦਾਂ ਦਾ ਨੁਮਾਇੰਦਾ ਨਾ ਚੁਣ ਲਿਓ ਮੈਨੂੰ ਇਹ ਨਾਟਕ ਖੂਰ ਨਮੈਂਦਿਆਂ ਵਾਂਗੂ ਕੋਈ ਇਲੈਕਸ਼ਨ ਲੜੀ ਆ ਇੱਥੋਂ ਖਰੜ ਤੋਂ ਨਾ ਮੈਨੂੰ ਗਾਂ ਨੂੰ ਪਤਾ ਹੈ ਮੈਂ ਲੜਨੀ ਨਹੀਂ ਲੜਨੀ ਮੈਨੂੰ ਤਾਂ ਇੱਕ ਮਿਲਣੀ ਨਹੀਂ ਮਿਲਣੀ ਜੇ ਤਾਂ ਕੁਛ ਇਦਾਂ ਦਾ ਹੋਵੇ ਜਿੱਦਾਂ ਹੁਣ ਪਿਛਲੇ ਦਿਨਾਂ ਚ ਆਪਾਂ ਦੇਖਿਆ ਵੀ ਬੀਜੇਪੀ ਦੇ ਨੁਮਾਇੰਦੇ ਕਰਾਰੇ ਸੀ ਕੰਮ ਉਹ ਦੋ ਇਲੈਕਸ਼ਨਾਂ ਲੜ ਚੁੱਕੇ ਨੇ ਉਹਨਾਂ ਨੂੰ ਪਤਾ ਹੈ ਅਸੀਂ ਅੱਗੇ ਅਗਲੀ ਵੀ ਲੜਨੀ ਹੈ ਵੀਡੀਓ ਦੇਖਣ ਤੋਂ ਬਾਅਦ ਹੋਰ ਵੀ ਪਿੰਡ ਵਾਲੇ ਕਹਿਣਗੇ ਕਿ ਸਾਡੀ ਵੀ ਸੜਕ ਬਣਾਓ ਸਾਡੀ ਵੀ ਸੜਕ ਬਣਾਓ ਕਿੰਨੀ ਕਿੰਨੀ ਸੜਕਾਂ ਬਣਾਉਂਗੇ ਬਈ ਤੁਸੀਂ ਦੇਖੋ ਮੈਂ ਪਹਿਲਾਂ ਕਹਿ ਕੇ ਹਟਿਆ ਜਿੱਥੇ ਲੋਡ ਹੈ ਐਕਚੁਅਲ ਦੇ ਵਿੱਚ ਤੇ ਜਿੱਥੇ-ਜਿੱਥੇ ਸਾਨੂੰ ਲੋਕ ਕੰਟੈਕਟ ਕਰਨਗੇ ਸਾਡੇ ਕੋਲ ਨਾ ਨਹੀਂ ਹੈ ਅਸੀਂ ਖੜ ਗਏ ਤਾਂ ਖੜ ਗਏ ਇਸ ਨੂੰ ਸੋਚ ਕੇ ਖੜੇ ਆ ਟਾਈਮ ਲੈ ਕੇ ਖੜੇ ਆ ਹੁਣ ਪਿੱਛੇ ਨਹੀਂ ਹਟਦੇ ਜਿੱਤੇ ਤੱਕ ਮਰਜ਼ੀ ਬਣਾਵਾਓ ਇਹ ਲੋਕ ਕੀ ਕਰਦੇ ਆ ਕੰਮ ਕਰਵਾ ਲੈਣੇ ਆ ਬੱਚ ਕਹਿੰਦੇ ਤੂੰ ਕੌਣ ਮੈਂ ਕੌਣ ਕਿਤੇ ਇਹ ਕੰਮ ਤਾਂ ਨਹੀਂ ਹੋਣਾ ਇਹ ਵੀ ਕੀ ਹੋਊਗਾ ਇਹਦਾ ਨਕਲ ਗੜੀਆਂ ਤੋਂ ਲੈ ਕੇ ਅਕਾਲਗੜ੍ਹ ਤੱਕ ਸੜਕ ਦੇ ਕਾਫੀ ਬਾਰੇ ਹਾਲਾਤ ਸਨ ਹੁਣ ਇਸ ਸੜਕ ਨੂੰ ਸੁਧਾਰਨ ਦਾ जिमा ਜੋ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪੜਿਆਲਾ ਵੱਲੋਂ ਚੁੱਕਿਆ ਗਿਆ ਮੈਂ ਕੈਮਰਾਮੈਨ ਨੂੰ ਕਮਾਂਗਾ ਕਿ ਪਹਿਲਾਂ ਇੱਕ ਵਾਰ ਜੀਸੀਬੀ ਆ ਮਸ਼ੀਨੀਆਂ ਤਸਵੀਰਾਂ ਵਖਾਨ ਜੋ ਕਿ ਇਹ ਸੜਕ ਦੇ ਹਾਲਾਤ ਕਾਫੀ ਮਾੜੇ ਸਨ ਇਸ ਨੂੰ ਲੈ ਕੇ ਹੁਣ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪੜਿਆਲਾ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਤੇ ਜਿਸ ਦੀ ਖੁਸ਼ੀ ਦੇ ਵਿੱਚ ਅਜਿਹਾ ਕਿ ਲੱਡੂ ਵੀ ਵੰਡੇ ਗਏ ਨੇ ਫਿਲਹਾਲ ਗੁਰਪ੍ਰਤਾ ਪਰਿਆਲਾ ਜੋ ਪਿੰਡ ਦੇ ਲੋਕਾਂ ਦੀਆਂ ਔਕੜਾਂ ਵੀ ਸੁਣਦੇ ਹੋਏ ਨਜ਼ਰ ਆ ਰਹੇ ਨੇ ਗੱਲਬਾਤ ਵੀ ਕਰਦੇ ਆ ਉਹਨਾਂ ਦੇ ਨਾਲ ਆ ਪਾ ਜੀ ਕੀ ਕਹਿਣਾ ਚਾਹੁੰਦੇ ਚੰਗਾ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ ਦੇਖੋ ਜੀ ਉਪਰਾਲਾ ਚੰਗਾ ਤਾਂ ਫਿਰ ਮੈਂ ਤਾਂ ਕੀ ਕਹਿਣਾ ਤੁਸੀਂ ਆਪ ਹੀ ਡਿਫਾਈਨ ਕਰਤਾ ਪਰ ਬੜੀ ਦੇਰ ਤੋਂ ਮਨ ਦੇ ਵਿੱਚ ਰੀਤ ਸੀ ਜਦੋਂ ਵੀ ਕਿਤੇ ਕੋਈ ਖੁਸ਼ੀ ਗਮੀ ਦੇ ਪ੍ਰੋਗਰਾਮਾਂ ਚ ਆਪਿੰਗਾ ਚ ਆਉਂਦੇ ਸੀਗੇ ਸੜਕਾਂ ਦਾ ਸਮੂਹ ਹਲਕਾ ਖਰੜ ਦੇ ਵਿੱਚ ਬੁਰਾ ਹਾਲ ਹੈ ਪਰਸਨਲ ਤੌਰ ਤੇ ਕੋਈ ਵੀ ਬੰਦਾ ਅਰੁੰਜੀ ਕਿੱਥੇ ਤੱਕ ਪੂਰੀ ਪਾ ਸਕਦਾ ਅਸੀਂ ਇੱਕ ਸਿਰਫ ਰੀਤ ਸ਼ੁਰੂ ਕਰ ਰਹੇ ਹਾਂ ਉਹਦਾ ਕਾਰਨ ਇਹ ਹੈ ਹੁਣ ਮੌਸਮ ਖੁੱਲਿਆ ਹੈ ਅਸੀਂ ਕੋਈ ਪੋਲੀਟੀਕਲ ਸਟੰਟ ਨਹੀਂ ਕਰਨਾ ਚਾਹੁੰਦੇ ਸੀ ਵੀ ਜਲਦੀ ਚ ਮੀਂਹ ਝਾਕੇ ਫਟਾਫਟ ਪ੍ਰੀਮਿਕਸ ਪਾਉਣ ਲੱਗ ਜਾਈਏ ਤੇ ਮੁਰਖੇ ਮੀਂਹ ਉਹਨੂੰ ਸਾਰਾ ਖਰਾਬ ਕਰ ਦੇਵੇ ਸਾਡਾ ਮਤਲਬ ਇਹ ਸੀ ਵੀ ਬਰਸਾਤਾਂ ਟੱਪ ਜਾਣ ਤਾਂ ਕਿ ਜਿਹੜੀ ਰਿਪੇਅਰ ਹੁਣ ਹੋਵੇ ਉਹ ਲਗਭਗ ਅਗਲੇ ਸਾਲ ਡੇਢ ਸਾਲ ਆਪਾਂ ਨੂੰ ਕੰਮ ਦੇ ਦੇਵੇ ਨਾਲ ਹੀ ਇਹਦਾ ਇੱਕ ਮੈਸੇਜ ਇਹ ਹੈ ਵੀ ਸਾਡੀ ਸੁੱਤੀ ਪਈ ਸਰਕਾਰ ਸਾਡੇ ਬਹੁਤ ਹੀ ਸਤਕਾਰਯੋਗ ਹਲਕਾ ਖਰੜ ਦੇ ਐਮਐਲਏ ਜੋ ਐਕਸ ਮਿਨਿਸਟਰ ਵੀ ਰਹੇ ਨੇ ਉਹ ਆ ਕੇ ਲੋਕਾਂ ਦੀ ਬਾਹ ਫੜਨ ਜੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਅਸਤੀਫਾ ਦੇ ਕੇ ਭੱਜ ਕੇ ਨਹੀਂ ਸਰਨਾ ਸਾਡੇ ਲੋਕਾਂ ਨੇ ਉਹਨਾਂ ਨੂੰ ਮੰਡੇਟ ਦਿੱਤਾ ਹੈ ਉਹ ਆਪਦਾ ਫਰਜ਼ ਨਿਭਾਉਣ ਤੇ ਸਾਡਾ ਲੋਕਾਂ ਨੂੰ ਇਸ ਨਰਕ ਚੋਂ ਕੱਢਣ ਜੋ ਇਹਨਾਂ ਦਾ ਬਣਦਾ ਹੱਕ ਹੈ ਉਹ ਇਹ ਕੋਈ ਕਿਸੇ ਤੋਂ ਇਹਾਸਾਨ ਨਹੀਂ ਮੰਗ ਰਹੇ ਸਾਰੇ ਲੋਕ ਵੱਖ-ਵੱਖ ਰੂਪਾਂ ਦੇ ਵਿੱਚ ਟੈਕਸ ਦਿੰਦੇ ਨੇ ਚਾਹੇ ਟੋਲ ਪਲਾਜ਼ਿਆਂ ਤੇ ਹੋਵੇ ਚਾਹੇ ਇੱਕ ਕਹੇ ਲੋ ਪਾਣੀ ਦੀ ਬੋਤਲ ਵੀ ਲੈਣੇ ਆ ਤਾਂ ਟੈਕਸ ਹੈ ਜੇ ਉਹ ਟੈਕਸ ਸਾਰਾ ਆਪਾਂ ਸਰਕਾਰ ਨੂੰ ਦੇ ਰਹੇ ਆ ਜੀਐਸਟੀ ਦੇ ਰਹੇ ਆ ਤਾਂ ਫਿਰ ਇਹਨਾਂ ਦਾ ਜਿਹੜਾ ਬਣਦਾ ਸਹੂਲਤਾਂ ਨੇ ਉਹ ਵੀ ਸਰਕਾਰ ਨੂੰ ਦੇਣੀਆਂ ਚਾਹੀਦੀਆਂ ਮੈਂ ਅਪੀਲ ਕਰਦਾ ਵੀ ਤੁਹਾਡੇ ਕੋਲ ਸਾਲ ਰਿਹਾ ਵੀ ਇਦਾਂ ਦਾ ਹਾਲ ਨਾ ਹੋਵੇ ਵੀ ਲੋਕ ਮੁੜ ਕੇ ਤੁਹਾਨੂੰ ਪਿੰਡਾਂ ਚ ਨਾ ਵੜਨ ਦੇਣ ਤੁਸੀਂ ਆ ਕੇ ਸਮੇਂ ਨਾਲ ਇਹਨਾਂ ਦੀ ਬਾਹ ਫੜੋ ਇਹਨਾਂ ਦੇ ਜਿਹੜੇ ਰੁਕੇ ਕੰਮ ਨੇ ਪੂਰੇ ਕਰਾਓ ਤੁਹਾਨੂੰ ਬਹੁਤ ਵੱਡਾ ਇੱਕ ਬਹੁਮਤ ਨਾਲ ਪੰਜਾਬ ਸੰਭਾਇਆ ਲੋਕਾਂ ਨੇ ਬੇਸ਼ੱਕ ਲੋਕ ਅੱਜ ਪਛਤਾ ਰਹੇ ਨੇ ਪਰ ਜੇ ਤੁਹਾਡੇ ਕੋਲ ਮੌਕਾ ਤਾਂ ਆ ਸਾਲ ਦਾ ਮੌਕਾ ਰਹਿ ਗਿਆ ਜੇ ਕੁਝ ਕਰ ਹੁੰਦਾ ਤਾਂ ਕਰ ਲਓ ਕੱਲ ਸਾਡੇ ਮਾਨਯੋਗ ਪੀਐਮ ਸਾਹਿਬ ਵੀ ਆਏ ਨੇ ਉਹ ਵੀ ਪੰਜਾਬ ਨਾਲ ਬੜਾ ਮਜ਼ਾਕ ਕਰਕੇ ਗਏ ਨੇ 1600 ਕਰੋੜ ਇੱਕ ਪੰਜਾਬ ਵਰਗੀ ਵੱਡੀ ਸਟੇਟ ਲਈ ਜਿੱਥੇ 4 4.5 ਲੱਖ ਏਕੜ ਹੜ੍ਹ ਗਿਆ ਲੋਕਾਂ ਦੇ ਘਰ ਡੁੱਬ ਗਏ ਤਬਾਹ ਹੋ ਗਏ ਜਿੱਥੇ ਪਰਸਨਲ ਤੌਰ ਤੇ ਸਾਡੇ ਕਲਾਕਾਰ ਭਰਾ ਤੇ ਹੋਰ ਲੋਕ 11-11 ਕਰੋੜ ਰੁਪਈਆ ਖਰਚਦੇ ਨੇ ਉਥੇ ਇੱਕ ਪੀਐਮ ਵੱਲੋਂ 1600 ਕਰੋੜ ਕੁਝ ਵੀ ਨਹੀਂ ਬਣਦਾ ਜਿੰਨੀਆਂ ਤੁਸੀਂ ਦੇਖੋ ਉਸ ਏਰੀਆ ਦੀਆਂ ਸੜਕਾਂ ਡੁੱਬਗੀਆਂ ਟੁੱਟਗੀਆਂ ਉਹੀ ਨਹੀਂ ਪੂਰੀਆਂ ਪੂਰੀਆਂ ਹੋਣੀਆਂ ਉਦੋਂ ਬਾਅਦ ਸਾਡੇ ਕਿਸਾਨਾਂ ਦਾ ਮੁਆਵਜ਼ਾ ਕਿੱਥੋਂ ਮਿਲਣਾ ਜਿਹੜੀ ਫਸਲ ਸਾਡੀ ਤਬਾਹ ਹੋ ਗਈ ਆਉਣ ਦੇ ਟਾਈਮ ਲਈ ਵੀ ਰੇਤ ਚੱਕ ਕੇ ਮੈਨੂੰ ਨਹੀਂ ਲੱਗਦਾ ਵੀ ਕਾਣਕ ਵੇਲੇ ਵੀ ਲੋਕ ਜ਼ਮੀਨਾਂ ਪੱਧਰੀਆਂ ਕਰ ਸਕਣਗੇ ਦੋ ਫਸਲਾਂ ਦਾ ਨੁਕਸਾਨ ਹੋ ਗਿਆ ਤੇ ਸੈਂਟਰ ਨੂੰ ਇਹ ਜਰੂਰ ਸੋਚਣਾ ਚਾਹੀਦਾ ਮਤਰੀ ਮਾਂ ਵਾਲਾ ਸਲੂਕ ਨਹੀਂ ਕਰਨਾ ਚਾਹੀਦਾ ਤੁਸੀਂ ਕਹਿ ਰਹੇ ਹੋ ਕਿ ਮੈਡਮ ਨੇ ਕੰਮ ਨਹੀਂ ਕੀਤਾ ਜਾਂ ਫਿਰ ਕਿਤੇ ਨਾ ਕਿਤੇ ਕੰਮ ਸਲੋ ਹੋ ਰਿਹਾ ਪਰ ਮੈਡਮ ਕਹਿ ਰਹੇ ਆ ਵੀ ਸਿਰਫ ਬਰਸਾਤਾ ਕਰਕੇ ਕੰਮ ਰੁਕਿਆ ਹੋਇਆ ਸੀ ਪਿੰਡਾਂ ਦੀਆਂ ਸੜਕਾਂ ਤੇ ਜਿਆਦਾਤਰ ਟੈਂਡਰ ਹੋਏ ਹੋਏ ਨੇ ਪ੍ਰਸ਼ਾਸਨ ਤੋਂ ਬਾਅਦ ਬਣਾ ਬਣਾ ਦਵਾਂਗੇ ਲੱਗਦਾ ਬਣੀ ਦੇਖੋ ਅਸੀਂ ਤਾਂ ਬਰਸਾਤਾ ਹਰ ਸਾਲ ਆਉਂਦੀ ਹੈ ਤੇ ਸਰਕਾਰ ਬਣੀ ਨੂੰ 3.5 ਸਾਲ ਹੋ ਗਏ ਜੇ ਤਾਂ ਸਾਲ ਹੋਇਆ ਹੁੰਦਾ 2 ਸਾਲ ਹੋਇਆ ਹੁੰਦਾ ਉਦੋਂ ਤੱਕ ਲੋਕਾਂ ਨੇ ਵੀ ਸਬਰ ਰੱਖਿਆ ਸੀ ਵੀ ਸਬਰ ਰੱਖਿਆ ਵੀ ਸ਼ਾਇਦ ਐਤ ਕੀ ਬਣਾ ਦੇਣਗੇ ਐਤ ਕੀ ਬਣਾ ਦੇਣਗੇ ਹੋ ਤਾਂ ਸਰਕਾਰ ਜਾਣ ਤੇ ਜਾਣ ਦੇ ਕੰਢੇ ਖੜੀ ਐ ਜੇ ਹੁਣ ਨਹੀਂ ਬਣੀਆ ਫਿਰ ਇਦੋਂ ਬਾਅਦ ਤਾਂ ਕਦੋਂ ਬਣਦੀਆਂ ਨੇ ਤਾਂ ਇਸ ਕਰਕੇ ਇਹ ਇੱਕ ਹੰਗਾਰ ਇੱਕ ਹਲਾਰਾ ਹੈ ਉਹਨਾਂ ਨੂੰ ਉਹਨਾਂ ਨੂੰ ਨੀਂਦ ਚੋਂ ਉੱਠਣ ਦਾ ਸੰਕੇਤ ਹੈ ਲੋਕ ਬਹੁਤ ਤੰਗ ਨੇ ਅੱਜ ਦੇਖੋ ਇੰਨੇ ਇੱਥੇ ਲੋਕ ਸਾਡੇ ਬਜ਼ੁਰਗ ਨੌਜਵਾਨ ਭਰਾ ਬਿਨਾ ਛੱਦੇ ਤੋਂ ਆਪ ਮੁਹਾਰੇ ਪਹੁੰਚੇ ਨੇ ਕਿਉਂ ਕਿਉਂਕਿ ਇਹ ਤੰਗ ਨੇ ਇਹ ਦੁਖੀ ਨੇ ਰੋਜ਼ ਸਕੂਲ ਨੂੰ ਬੱਚਿਆਂ ਨੂੰ ਛੱਡਣ ਜਾਣਾ ਹੁੰਦਾ ਰੋਜ਼ ਸਵੇਰੇ ਜਾਣਾ ਬੱਚਿਆਂ ਨੂੰ ਦੁਪਹਿਰੇ ਲੈ ਕੇ ਆਉਣਾ ਉਦੇ ਲਈ ਕੋਈ ਸੁਵਿਧਾ ਨਹੀਂ ਹੈ ਸੜਕਾਂ ਦੇ ਵਿੱਚ ਫੁੱਟ ਫੁੱਟ 2 2 ਫੁੱਟ ਦੇ ਟੋਏ ਨੇ ਤਾਂ ਇਸ ਕਰਕੇ ਸਾਨੂੰ ਲੋੜ ਹੈ ਅਗਲੀ ਵਾਰ ਵੀ ਸਿਆਣੇ ਹੋਣ ਦੀ ਇਦਾਂ ਦੀ ਪਾਰਟੀ ਨਾ ਚੁਣ ਲਿਓ ਤੇ ਇਦਾਂ ਦਾ ਨਮਾਇੰਦਾ ਨਾ ਚੁਣ ਲਿਓ ਮੈਨੂੰ ਇਹ じゃ ਕੋਈ ਲਾਲਚ ਨਹੀਂ ਦੇਖੋ ਮੇਰੇ ਕੋਲ ਪੋਲੀਟੀਕਲ ਤੌਰ ਤੇ ਕੋਈ ਅਹੁਦਾ ਨਹੀਂ ਹੈਗਾ ਜੇ ਮੇਰੇ ਕੋਲ ਅਹੁਦਾ ਤਾਂ ਮੇਰੇ ਕੋਲ ਕਿਸਾਨੀ ਦਾ ਹੈ ਕਿਸਾਨ ਕਾਂਗਰਸ ਦਾ ਮੈਂ ਜਨਰਲ ਸਕੱਤਰ ਹਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਆਪਣੀਆਂ ਜੜਾਂ ਨਾਲ ਜੁੜ ਕੇ ਅਹੁਦਾ ਲਿਆ ਮੈਂ ਕਿਸਾਨ ਪਰਿਵਾਰ ਚੋਂ ਆ ਜ਼ਿੰਮੇਦਾਰ ਭਾਈਚਾਰੇ ਚੋਂ ਤੇ ਮੇਰੇ ਕੋਲ ਉਹਦੇ ਰਿਲੇਟਿਡ ਹੀ ਆਉਂਦਾ ਮੇਰੇ ਮੈਂ ਨਾ ਤਾਂ ਹੋਰ ਨੁਮਾਇੰਦਿਆਂ ਵਾਂਗੂ ਕੋਈ ਇਲੈਕਸ਼ਨ ਲੜੀ ਆ ਇੱਥੋਂ ਖਰੜ ਤੋਂ ਨਾ ਮੈਨੂੰ ਗਾਂ ਨੂੰ ਪਤਾ ਮੈਂ ਲੜਨੀ ਨਹੀਂ ਲੜਨੀ ਮੈਨੂੰ ਤਾਂ ਇੱਕ ਮਿਲਣੀ ਨਹੀਂ ਮਿਲਣੀ ਜੇ ਤਾਂ ਕੁਛ ਇਦਾਂ ਦਾ ਹੋਵੇ ਜਿੱਦਾਂ ਹੁਣ ਪਿਛਲੇ ਦਿਨਾਂ ਚ ਆਪਾਂ ਦੇਖਿਆ ਵੀ ਭਾਜਪਾ ਦੇ ਨੁਮਾਇੰਦੇ ਕਰਾਰੇ ਸੀ ਕੰਮ ਉਹ ਦੋ ਇਲੈਕਸ਼ਨਾਂ ਲੜ ਚੁੱਕੇ ਨੇ ਉਹਨਾਂ ਨੂੰ ਪਤਾ ਹੈ ਅਸੀਂ ਅੱਗੇ ਅਗਲੀ ਵੀ ਲੜਨੀ ਪਰ ਸਾਡਾ ਤਾਂ ਇਦਾਂ ਦਾ ਕੋਈ ਉਹ ਹੈ ਨਹੀਂਗਾ ਤਾਂ ਇਸ ਕਰਕੇ ਅਸੀਂ ਸਿਰਫ ਇਹ ਕਹਿੰਨੇ ਆ ਵੀ ਪੋਲੀਟੀਕਲ ਐਡਵਾਂਟੇਜ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ ਉਤਰਿਆ ਜਾ। ਆਖਰੀ ਸਵਾਲ ਆ ਪਰਿਆਲਾ ਸਾਹਿਬ। ਵੀਡੀਓ ਦੇਖਣ ਤੋਂ ਬਾਅਦ ਹੋਰ ਵੀ ਪਿੰਡ ਵਾਲੇ ਕਹਿਣਗੇ ਕਿ ਸਾਡੀ ਵੀ ਸੜਕ ਬਣਾਓ, ਸਾਡੀ ਵੀ ਸੜਕ ਬਣਾਓ। ਕਿੰਨੀ ਕਿੰਨੀ ਸੜਕਾਂ ਬਣਾਉਂਗੇ ਬਈ ਤੁਸੀਂ? ਦੇਖੋ ਮੈਂ ਪਹਿਲਾਂ ਕਹਿ ਕੇ ਹਟਿਆ। ਜਿੱਥੇ ਲੋਡ ਐ ਐਕਚੁਅਲ ਦੇ ਵਿੱਚ ਤੇ ਜਿੱਥੇ-ਜਿੱਥੇ ਸਾਨੂੰ ਲੋਕ ਕੰਟੈਕਟ ਕਰਨਗੇ ਸਾਡੇ ਕੋਲ ਨਾ ਨਹੀਂ ਹੈ। ਅਸੀਂ ਖੜ੍ਹ ਗਏ ਤਾਂ ਖੜ੍ਹ ਗਏ, ਇਸ ਨੂੰ ਸੋਚ ਕੇ ਖੜੇ ਆ, ਟਾਈਮ ਲੈ ਕੇ ਖੜੇ ਆ। ਹੁਣ ਪਿੱਛੇ ਨਹੀਂ ਹਟਦੇ ਜਿੱਤੇ ਤੱਕ ਮਰਜ਼ੀ ਬਣਾਵਾ। ਅੰਕਲ ਜੀ ਕੀ ਕੀ ਕਹਿਣਾ ਚਾਹੁੰਦੇ ਹੋ ਪਰਾਲੇ ਵਿੱਚ ਕਿੰਨਾ ਬੱਚੋ ਦਾ ਵੀ ਆਇਆ ਹੈ। ਜਿਵੇਂ ਅਸੀਂ ਮਰਜ਼ੀ ਵੀ ਕਰ ਜਿੱਥੇ ਜਿੱਥੇ ਸਾਨੂੰ ਤਕਲੀਬ ਹੈ ਅਸੀਂ ਬਾਈ ਸਾਹਿਬ ਦੀ ਸਾਰ ਲਵ ਗਾਇਲ ਦੇ ਮਤ ਜੀ ਵੀ ਕਰੂਗੇ ਸਾਰੇ ਇਹ ਗਾਇਲ ਹੈ ਇਹ ਅਮਰੀਕਾ ਅਧਵਾਦ ਹੋਈ ਅਸੀਂ ਨਗਰ ਮਦਰ ਚਾਰ ਬਖੜੀ ਜੀ ਗਏ ਸਿਆ ਕਈ ਲੋਕ ਕਿਆ ਕਰਦੇ ਕੰਮ ਕਰਵਾ ਲੈਣੇ ਬੱਚ ਜਾਂਦੇ ਤੂੰ ਕੋਣ ਮੈਂ ਕੋਣ ਕਿਤੇ ਕੰਮ ਤ ਨਹੀਂ ਹੋਏ ਇਹ ਵੀ ਕੀ ਹੋਊਗੇ ਇਹ ਤਾਂ ਯਾਦੀ ਕੋਰ ਮਾਂ ਪਹਿਲਾਂ ਜੀ ਜੰਨਾਨਾ ਜੀ ਬੇਚਤਰ ਕੀ ਹੋਏ ਹੈ ਇਹਨਾਂ ਕਾਲਜਾਂ ਵਿੱਚ ਕੰਮ ਕਰੀਏ ਤਮਾਮ ਦੁਸ਼ੇ ਜੀ ਚਲੇ ਚਾਤੀ ਪੜੀ ਹੈ ਬੱਚਿਆਂ ਦੇ ਵਿਆਹ ਕਰੀਏ ਤਮਾਮ ਬਿਨੇ ਸਾਰ ਲਈ ਹੁਣ ਵਿਆਹ ਕਿ ਤਾਹੀਂ ਆਇਆ ਇਹਦਾ ਬੇਬਜਾਉਂਦਾ ਹੈ ਬਦਾਈ ਮੌਕਾ ਦਿਓ ਜੇ ਮੌਕਾ ਆਇਆ ਸਭ ਬਾਰੇ ਕਾਜੇ ਬਣ ਕੇ ਬੱਜਾਉਂ ਇਹ ਗੱਲ ਕਰਦਾ ਠੀਕ ਤੇ ਜ਼ਰੂਰ ਜਿੱਥੇ ਭਾਈ ਜੀ ਕਹਿ ਰਹੇ ਨੇ ਕਿ ਜੇਕਰ ਖੋਲ ਪਿੰਡਾਂ ਦੀਆਂ ਸੜਕਾਂ ਦੀ ਵੀ ਮਰਮਦ ਦੀ ਲੋੜ ਪਈ ਤਾਂ ਉਹ ਸੇਵਾ ਜ਼ਗੁਰ ਨਿਭਾਣਗੇ ਅਤੇ ਪਿੰਡ ਦੇ ਲੋਕ ਵੀ ਕਹਿ ਰਹੇ ਨੇ ਕਿ ਅਸੀਂ ਭਾਈ ਜੀ ਦੇ ਬਿਲਕੁਲ ਨਾਲ ਆ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਸ ਉਪਰਾਲੇ ਨੂੰ ਕਿੱਥੇ ਵੇਖਦੇ ਹੋ ਕਿਉਂਕਿ ਜੋ ਸਰਕਾਰਾਂ ਦੇ ਕੰਮ ਨੇ ਉਹ ਗੁਰਪ੍ਰਤਾਪ ਸਿੰਘ ਪੜਿਆਲਾ ਵੱਲੋਂ ਹੁਣ ਵੇੜਵਾ ਚੁੱਕਿਆ ਗਿਆ ਹੈ ਕਿ ਉਹਨਾਂ ਸੜਕਾਂ ਨੂੰ ਸਹੀ ਕੀਤਾ ਜਾਵੇਗਾ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਰਨਪੁਰ ਵਾਲੀ